ਸੰਦੀਪ ਗੁੱਜਰ ਦੇ ਨਾਲ ਪੇਚਾ ਪੈ ਗਿਆ ਹੈ। ਸੰਦੀਪ ਤੇ ਬੰਟੀ, ਖੜਕਾ ਦੜਕਾ, ਮੁੱਲਾਪੁਰ ਦੀ ਧਰਤੀ, ਵੱਡੀਆਂ ਰੌਣਕਾਂ ਨੇ ਇਸ ਵਾਰ ਬੁਲਟ ਅਗਲੇ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇੱਕ ਖੇਡ ਮੁਕਾਬਲਾ ਕਬੱਡੀ ਕੱਪ ਮੁੱਲਾਪੁਰ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸਾਡੇ ਨਾਲ ਰਵੀ ਪਹਿਲਵਾਨ ਜੀ ਹੈ। ਰਵੀ ਜੀ, ਕੀ ਕਹਿਣਾ ਚਾਹੁੰਦੇ ਹੋ ਟੂਰਨਾਮੈਂਟ ਬਾਰੇ, ਕਦੋਂ ਸ਼ੁਰੂ ਹੋਇਆ?
ਸਤਿ ਸ਼੍ਰੀ ਅਕਾਲ ਜੀ। ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਜੀ 4, 5, 6 ਤਰੀਕ ਦਾ ਅਸੀਂ ਟੂਰਨਾਮੈਂਟ ਰੱਖਿਆ ਹੋਇਆ ਹੈ। 4 ਤਰੀਕ ਨੂੰ ਕੁੜੀਆਂ ਦੇ ਮੈਚ ਸੀ ਜੀ, 5 ਤਰੀਕ ਨੂੰ 55 ਤੇ 75 ਕਿਲੋ ਦੇ ਮੈਚ ਸੀ ਤੇ ਅੱਜ ਓਪਨ ਮੈਚ ਚੱਲ ਰਹੇ ਨੇ ਤੇ ਜਿਹਦਾ ਦਿਲਚਸਪ ਸਾਡੇ ਪੱਤਰਕਾਰ ਪਹੁੰਚੇ ਹੋਏ ਨੇ ਤੇ ਫਾਈਨਲ ਮੈਚ ਚੱਲ ਰਹੇ ਨੇ। ਤੇ
ਇਨਾਮ ਕਿੰਨਾ ਰੱਖਿਆ ਹੋਇਆ ਜੀ?
ਲੱਖ ਰੁਪਇਆ ਫਸਟ ਪ੍ਰਾਈਜ਼ ਹੈ ਤੇ 75,000 ਰੁਪਇਆ ਸੈਕੰਡ ਪ੍ਰਾਈਜ਼ ਹੈ ਤੇ ਬੈਸਟ ਜੇਪਰ ਤੇ ਰਾਪੀ ਨੂੰ ਇੱਕ ਇੱਕ ਬੁਲਟ ਮੋਟਰਸਾਈਕਲ ਹੈ ਜੀ।
ਹੋਰ ਕਿਹੜੇ ਕਿਹੜੇ ਉਪਰਾਲੇ ਆ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ?
ਲੰਗਰ ਲਗਾਏ ਜਾ ਰਹੇ।
ਸਰ, ਦੁੱਧ ਦਾ ਲੰਗਰ ਜੀ 13 ਦਸੰਬਰ ਤੋਂ ਲੈ ਕੇ 14 ਜਨਵਰੀ ਤੱਕ ਸਵੇਰੇ, ਕਿਉਂਕਿ ਠੰਡ ਹੁੰਦੀ ਹੈ, ਜਿਹੜੇ ਲੇਬਰ ਤਬਕਾ ਵਿਚਾਰਾ ਸਵੇਰੇ ਘਰ ਆਪਣਾ ਕੰਮ ਤੇ ਜਾਂਦਾ ਹੈ ਜੀ, ਉਹਦੇ ਵਾਸਤੇ ਆਪਾਂ ਇੱਕ ਮਤਲਬ ਦਸਵਾਂ ਦਸੌਂਧ ਜਿਹੜਾ ਹੈਗਾ ਆਪਣਾ ਕੱਢ ਰਹੇ ਹਾਂ ਜੀ। ਤੇ ਮੁੱਲਾਪੁਰ ਕੁਸ਼ਤੀ ਅਖਾੜਾ ਚਲਾ ਰਹੇ ਨੇ ਤੇ ਜਿੰਨੇ ਵੀ ਬੱਚਿਆਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਪੰਜਾਬ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ ਜੀ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਸਹਿਯੋਗ ਕੀਤਾ ਜਾ ਰਿਹਾ ਹੈ?
ਸਰ, ਇਹ ਜਿਹੜਾ ਹੁਣ ਦੇਖ ਲਓ ਕਿੰਨਾ ਟਾਈਮ ਹੋ ਚੁੱਕਿਆ ਜੀ, ਪ੍ਰਸ਼ਾਸਨ ਵੱਲੋਂ ਸਾਨੂੰ ਮੁੱਲਾਪੁਰ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। 3 ਦਿਨ ਤੋਂ ਪੂਰਾ ਭਰਮਾਰ ਮੇਲਾ ਤੇ ਲੰਗਰ ਚੱਲ ਰਿਹਾ ਜੀ ਤੇ ਪੂਰੀ ਟੀਮ ਜਿਹੜੀ ਉਹਨਾਂ ਦੀ ਹੈਗੀ ਆ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜੇ ਨੇ।
ਧੰਨਵਾਦ ਜੀ। ਤਾਂ ਇਹ ਸਨ ਰਵੀ ਪਹਿਲਵਾਨ ਤੇ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪ੍ਰਸ਼ਾਸਨ ਵੀ ਇਹਨਾਂ ਦਾ ਪੂਰਾ ਸਹਿਯੋਗ ਕਰ ਰਿਹਾ ਹੈ ਤੇ ਅਜਿਹੇ ਹੋਰ ਖੇਡ ਮੇਲੇ ਵੀ ਜਿਹੜੇ ਆ ਕਰਵਾਏ ਜਾਣਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਖੇਡ ਟੂਰਨਾਮੈਂਟ ਵਿੱਚ ਪਹੁੰਚੇ ਹੋ?
ਅੱਜ ਮੁੱਲਾਪੁਰ ਗਰੀਬਦਾਸ ਪਹੁੰਚੇ ਹੋ ਜੀ, ਕਬੱਡੀ ਕੱਪ ਦੇ ਵਿੱਚ ਹਾਜ਼ਰੀ ਭਰੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਸਭ ਨਾਲੋਂ ਪਹਿਲਾਂ ਤਾਂ ਮੈਂ ਰਵੀ ਭਲਵਾਨ ਨੂੰ ਇਸ ਕਬੱਡੀ ਮੈਚ ਤੇ ਜਿਹੜਾ ਉਹਨਾਂ ਨੇ ਪਹਿਲਾ ਕਰਾਇਆ, ਵਧਾਈ ਦਿੰਦਾ। ਵਧਾਈ ਦੇ ਪਾਤਰ ਨੇ। ਬਹੁਤ ਵਧੀਆ ਔਰ ਵਧੀਆ ਤਰੀਕੇ ਨਾਲ ਮੈਚ ਹੋ ਰਿਹਾ। ਸੋ ਉਸ ਦੇ ਨਾਲ ਨਾਲ ਨੌਜਵਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣਾ ਚਾਹੀਦਾ, ਜਿਹਦੇ ਨਾਲ ਨਸ਼ਿਆਂ ਤੇ ਵੀ ਮੁਕਤੀ ਮਿਲਦੀ ਹੈ। ਹਰ ਪਿੰਡ ਵਾਲਿਆਂ ਨੂੰ ਚਾਹੀਦਾ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਹਰ ਪਿੰਡ ਵਿੱਚ ਇਹ ਗੇਮਾਂ ਹੋਣੀਆਂ ਚਾਹੀਦੀਆਂ, ਜੋ ਸਾਡੀਆਂ ਪੰਜਾਬ ਦੀਆਂ ਦਿਲ ਖਿੱਚ ਗੇਮਾਂ, ਚਾਹੇ ਕਬੱਡੀ ਹੋਵੇ, ਚਾਹੇ ਦੰਗਲ ਹੋਵੇ, ਕੁਸ਼ਤੀ ਦੰਗਲ ਹੋਵੇ। ਸੋ ਇਹਨਾਂ ਨੂੰ ਪਿਆਰ ਕਰਦੇ ਆ ਪੰਜਾਬੀ, ਪਹਿਲਾਂ ਵੀ ਕਰਦੇ ਆ, ਅੱਗੇ ਵੀ ਕਰਦੇ ਰਹਿਣਗੇ। ਉਹਨੂੰ ਚਲਾਉਣ ਦੇ ਵਾਸਤੇ ਸਹਿਯੋਗ ਦੀ ਲੋੜ ਹੁੰਦੀ ਹੈ। ਸੋ ਸਹਿਯੋਗ ਸਾਨੂੰ ਸਾਰਿਆਂ ਨੂੰ ਉਹਦਾ ਕਰਨਾ ਚਾਹੀਦਾ।
ਪ੍ਰਧਾਨ ਜੀ, ਤੁਸੀਂ ਵੀ ਅਜਿਹੇ ਖੇਡ ਮੇਲੇ ਕਰਵਾਉਂਦੇ ਹੋ, ਕੀ ਲੱਗਦਾ ਹੈ ਕਿ ਜਿਹੜੇ ਅਜਿਹੇ ਖੇਡ ਮੇਲਿਆਂ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੇ ਦੂਰ ਰੱਖਿਆ ਜਾ ਸਕਦਾ ਜੀ?
ਜ਼ਰੂਰ ਰੱਖਿਆ ਜਾ ਸਕਦਾ। ਨਸ਼ਿਆਂ ਦੇ ਦੂਰ ਵੀ ਰਹਿੰਦੇ ਆ, ਆਪਸ ਵਿੱਚ ਪਿੰਡਾਂ ਦਾ, ਆਪਸ ਵਿੱਚ ਹੀ ਲੋਕਾਂ ਦਾ ਪਿਆਰ ਵੀ ਵੱਧਦਾ।
ਸਰਕਾਰਾਂ ਤੋਂ ਕੀ ਸਹਿਯੋਗ ਮਿਲ ਸਕਦਾ ਹੈ ਜੇ ਮੌਕੇ ਦੀ ਗੱਲ ਕਰੀਏ ਜੀ?
ਦੇਖੋ, ਸਰਕਾਰਾਂ ਦਾ ਸਹਿਯੋਗ ਜਿੰਨਾ ਵੱਧ ਤੋਂ ਵੱਧ ਹੋਵੇ ਉਨਾ ਥੋੜ੍ਹਾ। ਸਾਡੀ ਜਿਹੜੀ ਪੀੜ੍ਹੀ ਹੈ ਆਉਣ ਵਾਲੀ ਜਾਂਦਾ, ਉਹ ਨੌਜਵਾਨ ਹੈ।
ਹੋਣੇ ਚਾਹੀਦੇ।
ਹਾਂਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਮਤਲਬ ਜੋ ਟੂਰਨਾਮੈਂਟ ਕਰਵਾਇਆ ਹੈਗਾ, ਇਹ ਜੀ ਰਵੀ ਪਹਿਲਵਾਨ ਜੀ ਨੇ, ਮਤਲਬ ਜੋ ਆਪਣੇ ਲਾਗ ਪਾਸ ਦੇ ਬੱਚੇ ਹੈ, ਪਿੰਡ ਦੇ ਬੱਚੇ ਹੈ, ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ ਤੇ ਆਪਣਾ ਵੱਡਾ ਟੂਰਨਾਮੈਂਟ ਇਸੀ ਕਰਕੇ ਕਰਾਇਆ ਵੀ ਕੋਈ ਬੱਚਾ ਨਸ਼ਿਆਂ ਤੋਂ ਦੂਰ ਰਹੇ ਜੀ, ਸੇਧ ਮਿਲ ਸਕੇ ਜੀ।
ਸੇਧ ਮਿਲ ਸਕੇ।
ਤੇ ਹੁਣ ਜਿਹੜਾ ਅੱਗੇ ਆਪਾਂ ਇੱਕ ਮਹੀਨੇ ਬਾਅਦ ਫਰਵਰੀ ਦੇ ਵਿੱਚ ਜੋ ਦੰਗਲ ਕਰਵਾ ਰਹੇ ਹਾਂ, ਉਹ ਵੀ ਇਸੀ ਕਰਕੇ ਕਰਵਾ ਰਹੇ ਹਾਂ ਜੀ ਵੀ ਬੱਚੇ ਨਸ਼ਿਆਂ ਤੋਂ ਦੂਰ ਹੋਣ। ਇਸੀ ਕਰਕੇ ਹੁਣ ਪਹਿਲਵਾਨ ਜੀ ਹੈ, ਆਪਾਂ ਇਹਨਾਂ ਦੇ ਚਰਨਾਂ 'ਚ ਜੁੜੇ ਹੋਏ ਹਾਂ, ਕਿਉਂਕਿ ਚੰਗੀ ਸਿੱਖਿਆ ਔਰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਮਤਲਬ ਹੋਰਾਂ ਨੂੰ ਵੀ ਬਹੁਤ ਪਿਆਰ ਕਰਦੇ ਜੀ ਸਾਨੂੰ।
ਅੱਛਾ, ਜਿਹੜਾ ਫਰਵਰੀ ਦੰਗਲ ਤੋਂ ਕਰਵਾ ਰਹੇ, ਉਹਦੀ ਡੇਟਾਂ ਫਿਕਸ ਹੋ ਗਈ ਹੈ?
ਇਹ ਡੇਟਾਂ ਨਹੀਂ ਫਿਕਸ ਹੋਈਆਂ ਜੀ, ਉਹ ਮਤਲਬ ਕਿਤੇ ਦੰਗਲ ਹਲੇ ਉਹ ਡੇਟ ਜਦ ਰੱਖੀ ਜਾਊਗੀ ਵੀ ਕੋਈ ਡੇਟ ਫ੍ਰੀ ਹੋਊਗੀ ਜੀ, ਜਦ ਫਰਵਰੀ ਦੇ ਲਾਸਟ 'ਚ ਹੋ ਜਾਵੇ, ਮਾਰਚ 'ਚ ਹੋ ਜਾਵੇ, ਕਦੇ ਵੀ ਦੰਗਲ ਹੋ ਸਕਦਾ। ਉਸ ਤੋਂ ਬਾਅਦ ਜਿਹੜਾ ਕਨ੍ਹਈਆ ਮਿੱਤਲ ਜੀ ਦਾ ਪ੍ਰੋਗਰਾਮ ਰਖਵਾਉਣਾ ਹੈ, ਉਹ ਦੰਗਲ ਵਾਲੇ ਦਿਨ ਸ਼ਾਇਦ ਹੋ ਸਕਦਾ ਹੈ, ਉਸ ਤੋਂ 2 ਦਿਨ ਬਾਅਦ ਵੀ ਹੋ ਸਕਦਾ।
ਮਤਲਬ ਇਸ ਤਰ੍ਹਾਂ ਪ੍ਰੋਗਰਾਮ ਜਿਹੜੇ ਅੱਗੇ ਨੂੰ ਚੱਲਦੇ ਰਹਿਣਗੇ ਲਗਾਤਾਰ ਨਿਰੰਤਰ।
ਹਾਂਜੀ, ਨਸ਼ੇ ਦੇ ਖਿਲਾਫ ਤਾਂ ਭਲਵਾਨ ਜੀ ਲੜਦੇ ਰਹਿੰਦੇ ਆ ਤੇ ਆਪਾਂ ਵੀ ਭਲਵਾਨ ਜੀ ਦੇ ਨਾਲ ਹੈ ਜੀ, ਤੇ ਨਸ਼ੇ ਨੂੰ ਖਤਮ ਕਰਨੇ ਵਾਸਤੇ ਆਪਾਂ ਹਮੇਸ਼ਾ ਹੀ ਨਾਲ ਹੈ ਜੀ। ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹੂਗੇ ਜੀ ਨਸ਼ੇ ਨੂੰ ਖਤਮ ਕਰਨੇ ਵਾਸਤੇ।
ਸੋ ਭਲਵਾਨ ਜੀ, ਇੱਕ ਲਾਸਟ ਕੁਐਸਚਨ ਹੈ ਜੀ ਵੀ ਤੁਹਾਡਾ ਜਿਹੜਾ ਮੇਨ ਤੁਹਾਡਾ ਸੁਪਨਾ ਕੀ ਹੈ ਵੀ ਤੁਸੀਂ ਆਪਣੇ ਨੌਜਵਾਨ ਉਹਨਾਂ ਵਾਸਤੇ ਕੀ ਚਾਹੁੰਦੇ ਹੋ?
ਵੀਰੇ, ਮੈਂ ਆਪਣੇ ਪਿੰਡ ਦਾ ਵਾਸਤੇ ਹੀ ਮੇਰਾ ਸੁਪਨਾ ਹੈ ਕਿ ਮੇਰੇ ਪਿੰਡ ਦੇ ਵਿੱਚ ਕੋਈ ਬੇਰੋਜ਼ਗਾਰ ਨਾ ਹੋਵੇ, ਰੱਜ ਕੇ ਰੋਟੀ ਖਾ ਕੇ ਸੋਵੇ ਔਰ ਕੋਈ ਨਸ਼ੇੜੀ ਨਾ ਹੋਵੇ, ਜਵਾਨ ਲੰਬੇ ਲੰਜੇ ਜਵਾਨ ਹੋਵੇ ਤੇ ਸੁੱਖ ਸ਼ਾਂਤੀ ਨਾਲ ਹਰਿਆਲੀ ਭਰਾ ਪਿੰਡ ਹੋਵੇ।
ਆਪਣਾ ਜੀਵਨ ਜਿਹੜਾ ਸੁੱਖ ਸਾਲੀ ਦੇ ਨਾਲ ਆਪਣਾ ਸਿਹਤਮੰਦ ਜਿਹੜਾ ਜੀਵਨ ਬਤੀਤ ਕਰੇ।
ਹੁਣ ਅਸੀਂ ਵੀ ਬਹੁਤ ਨੀਚੋਂ ਉੱਠ ਕੇ ਇੱਥੇ ਤੱਕ ਪਹੁੰਚੇ ਹਾਂ। ਉਹ ਪਿੰਡ ਵੱਲੋਂ ਤੇ ਨਗਰ ਖੇੜੇ ਵੱਲੋਂ ਹੀ ਇਹ ਸਾਰੀ ਆਸ਼ੀਰਵਾਦ ਹੁੰਦਾ ਹੈ। ਇਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਜੀ ਸਾਡੇ ਨਾਲ ਜਿਹੜੇ ਜੁੜੇ ਹੈ, ਉਹ ਜਿਸ ਤਰ੍ਹਾਂ ਕਹਿੰਦੇ ਕਿ ਜੀ ਧੁੱਪ ਲਾ ਕੇ ਕੱਪੜਾ ਸੁੱਕੀ ਜਾਂਦੇ ਆ।
ਸੁੱਕਦਾ ਜੀ।
ਤੇ ਸਾਡੇ ਨਾਲ ਜਿਹੜੇ ਲੱਗੇ ਆ, ਜਿਸ ਤਰ੍ਹਾਂ ਸਾਨੂੰ ਗਿਆਨ ਹੋ ਕੇ ਅਸੀਂ ਚੱਲ ਕੇ ਇੱਥੇ ਤੱਕ ਪਹੁੰਚੇ ਹਾਂ, ਤੇ ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਲੈ ਕੇ ਇੱਥੇ ਤੱਕ ਪਹੁੰਚਾਈਏ ਕਿ ਜਿਹੜੇ ਪਿੰਡ ਦੀ ਤਰੱਕੀ ਹੋਵੇ ਤੇ ਇਹੀ ਤਰੱਕੀ ਅੱਗੇ ਜਾ ਕੇ ਉਹ ਹੋਰ ਪਿੰਡਾਂ 'ਚ ਵੀ ਹੋ ਸਕੇ।
ਬਿਲਕੁਲ।
ਕਈ ਕਈ ਪਲੇਅਰਾਂ ਦੇ ਵਿੱਚ ਲਿਖਾਈ ਹੋ ਜਾਂਦੀ ਹੈ ਜੀ ਮੈਚ ਦੇ ਦੌਰਾਨ, ਤੇ ਉਹ ਫਿਰ ਅੱਗੇ ਜਾ ਕੇ ਲੰਬੇ ਜਿਹੜੇ ਝਗੜੇ ਨੇ ਉਹ ਹੁੰਦੇ ਨੇ, ਰੋਕਣ ਵਾਸਤੇ ਤੁਹਾਡਾ ਕੀ ਮੈਸੇਜ ਹੈ?
ਦੇਖੋ ਜੀ, ਆਪਸੀ ਬੈਠ ਕੇ ਝਗੜੇ ਦਾ ਹੱਲ ਤਾਂ ਚਾਹੇ ਹੁਣ ਜਿਸ ਤਰ੍ਹਾਂ ਕੋਰਟ ਕਚਹਿਰੀ 'ਚ ਵੀ ਜਾਂਦੇ ਆ, ਉਹ ਲੰਬਾ ਖਿੱਚਦੇ ਆ, ਬਾਅਦ 'ਚ ਫੈਸਲਾ ਉਹੀ ਹੁੰਦਾ ਕਿ ਜੋ ਆਪਸੀ ਬੈਠ ਕੇ ਹੋ ਸਕਦਾ ਸੀ ਜੀ।
ਹੋ ਸਕਦਾ ਸੀ।
ਹੁਣ ਜਿਸ ਤਰ੍ਹਾਂ ਅੱਜ ਇੱਕ ਮੈਚ 'ਚ ਫਾਈਨਲ 'ਚ ਇੱਕ ਪੁਆਇੰਟ ਪਿੱਛੇ ਉਹਨਾਂ ਨੇ ਉਹ ਮਤਲਬ 10 ਮਿੰਟ ਰੁਕ ਗਿਆ ਸੀ, ਪਰ ਜੋ ਰੈਫਰੀ ਦਾ ਫੈਸਲਾ ਉਹ ਅਟਲ ਹੀ ਮੰਨਿਆ ਗਿਆ ਹੈ।
ਬਿਲਕੁਲ।
ਇਸ ਤਰ੍ਹਾਂ ਕਿ ਜਿਹੜੇ ਮਨ ਮੁਟਾਵ ਹੈ ਉਹ ਬੈਠ ਕੇ ਮਿਟਾ ਲੈਣੇ ਚਾਹੀਦੇ ਆ।
ਲੰਬੇ ਲੈ ਜਾਣੇ ਚਾਹੀਦੇ ਜੀ।
ਹਾਂ, ਲੰਬੇ ਲਿਜਾਣੇ ਵਾਸਤੇ, ਕਿਉਂਕਿ ਦੇਖੋ ਜ਼ਿੰਦਗੀ ਬਹੁਤ ਛੋਟੀ ਹੈ।
ਬਿਲਕੁਲ।
ਇਸ ਕਰਕੇ ਇਸ ਜ਼ਿੰਦਗੀ ਨੂੰ ਆਪਣੇ ਯਾਰਾਂ ਦੋਸਤਾਂ 'ਚ ਮਿਲ ਕੇ ਜਿਹੜਾ ਬੰਦਾ ਮਤਲਬ ਇੰਜੋਏ ਕਰ ਰਿਹਾ ਹੈ, ਤਾਂ ਜ਼ਿੰਦਗੀ ਬਹੁਤ ਛੋਟੀ ਹੈ, ਜੇ ਰਲ ਮਿਲ ਕੇ ਆਪਣੇ ਭਾਈਚਾਰੇ ਨੂੰ ਅੱਗੇ ਵਧਾਵੇ ਤੇ ਨਾਲ ਤਰੱਕੀ ਕਰੇ ਜੀ, ਮੈਂ ਤਾਂ ਇਹੀ।
ਵੀ ਤਾਲ
ਜਿਵੇਂ ਜਿਵੇਂ ਇਹ ਅਖਾੜੇ ਹੁੰਦੇ ਆ ਜੀ, ਟੂਰਨਾਮੈਂਟ ਹੁੰਦੇ ਆ ਤੇ ਕਲਾਕਾਰਾਂ ਦੇ ਪ੍ਰੋਗਰਾਮ ਹੁੰਦੇ ਆ, ਜਿਵੇਂ ਆਪਣਾ ਸਿੱਧੂ ਜੀ ਆ, ਉਹਨਾਂ ਦਾ ਮਰਡਰ ਹੋਇਆ ਹੈ, ਉਹ ਕਹਿੰਦੇ ਇਹਨਾਂ ਉਹਦਾ ਮਰਡਰ ਦਾ ਮੇਨ ਕਾਰਨ ਜਿਹੜਾ ਇਸ ਤਰ੍ਹਾਂ ਦੇ ਅਖਾੜੇ ਤੇ।
ਪਰ ਹੁਣ ਅਸੀਂ ਪੋਲੀਟੀਸ਼ਨ ਦੇ ਵਿੱਚ ਪੈਂਦੇ ਨਹੀਂ ਹਾਂ, ਜਦ ਕੋਈ ਪਾਰਟੀ ਬਾਜੀ 'ਚ ਪੈ ਜਾਂਦਾ ਹੈ ਜੀ। ਹੁਣ ਅਸੀਂ ਆਪਣਾ ਜੋ ਵੀ ਰੱਖਿਆ ਹੈ ਮੁੱਖ ਨਗਰ ਖੇੜਾ, ਸਾਡੇ ਜਿੰਨੇ ਵੀ ਤੁਸੀਂ ਬੈਨਰ ਦੇਖੋਗੇ ਜੀ, ਕੋਈ ਕਿਸੇ ਪੋਲੀਟੀਸ਼ਨ 'ਚ ਨਹੀਂ ਹੈ।
ਪੋਲੀਟੀਸ਼ਨ
ਅਸੀਂ ਆਪਣੇ ਪਿੰਡ ਨੂੰ ਔਰ ਪਿੰਡ ਦੇ ਨਾਗਰਿਕਾਂ ਨੂੰ ਹੀ ਜਿਹੜੇ ਉਚਾਈਆਂ ਵੱਲ ਔਰ ਉਚਾਈਆਂ ਵੱਲ ਦੇਖਣਾ ਚਾਹੁੰਦੇ ਹਾਂ, ਉਹਨਾਂ ਨੂੰ ਹੀ ਅਸੀਂ ਅੱਗੇ ਰੱਖ ਕੇ ਮਤਲਬ ਪ੍ਰੋਗਰਾਮ ਜਿੰਨੀ ਵਾਰ ਵੀ ਕਰਾਇਆ, ਉਹਨਾਂ ਨੂੰ ਹੀ ਰੱਖ ਕੇ ਕਰਾਇਆ।
ਵੀ ਦਿੰਦੇ ਆ, ਇਹ ਵੀ ਦਿੰਦੇ ਆ।
ਠੀਕ, ਬਿਲਕੁਲ, thank you ਜੀ, ਬਹੁਤ ਬਹੁਤ ਸ਼ੁਕਰੀਆ ਜੀ।